ਤੇ ਅੱਜ ਵੀਰੋ ਤੁਹਾਨੂੰ ਬਠਿੰਡੇ ਦੇ ਮਾਲਵੇ ਦਾ ਮਸ਼ਹੂਰ ਪਿੰਡ ਮਹਿਮਾ ਸਰਜਾ, ਉੱਥੋਂ ਦੀ ਵੀਡੀਓ ਵੇਖ ਕੇ ਤੁਸੀਂ ਗਦਗਦ ਹੋ ਉੱਠੋਗੇ। ਉੱਥੋਂ ਦੇ ਮੌਜੂਦਾ ਸਰਪੰਚ ਗੁਰਜੀਤ ਕੌਰ ਦੇ ਪਤੀ ਸਰਦਾਰ ਸੁਰਿੰਦਰ ਸਿੰਘ ਜੀ ਬਿੱਟੂ ਚੇਅਰਮੈਨ ਸਾਹਿਬ, ਜ਼ਿਲ੍ਹਾ ਪ੍ਰਧਾਨ, ਆਪਦੇ ਹੱਥੀਂ ਕੰਮ ਕਰਕੇ ਵੇਖੋ ਕਿੱਡੀ ਸੇਧ ਦੇ ਰਹੇ ਨੇ। ਟਰੈਕਟਰ ਵੀ ਉਹ ਆਪਦਾ ਆਪ ਲੈ ਕੇ ਆਏ ਨੇ, ਕਰਾਹਾ ਵੀ ਆਪ ਲਾ ਰਹੇ ਨੇ। ਸਾਡੇ ਪਿੰਡ ਵਿੱਚ ਚਾਲੀ ਸਾਲ ਦਾ ਪੁਰਾਣਾ ਇਹ ਮੁੱਦਾ ਸੀ ਕਿ ਇਹ ਵਾਟਰ ਬਾਕਸ ਜਿੱਥੇ ਅੱਜ ਬੋਰ ਦੀ ਸ਼ੁਰੂਆਤ ਹੋਈ ਹੈ, ਬੋਰ ਲੱਗ ਰਿਹਾ ਹੈ। ਇਹਨਾਂ ਨੇ ਬਹੁਤ ਹੀ ਵਧੀਆ ਮੁੱਦਾ ਚੁੱਕਿਆ। ਸਾਰੇ ਸਰਪੰਚ ਸੇਧ ਲੈਣ ਅਤੇ ਇਹੋ ਜਿਹੇ ਕੰਮ ਕਰਨ ਤਾਂ ਕਿ ਪੰਜਾਬ ਦੀ ਨੁਹਾਰ ਇਸ ਪੰਜ ਸਾਲਾਂ ਦੇ ਵਿੱਚ ਤਾਂ ਕੀ, ਸਿਰਫ ਦੋ ਸਾਲਾਂ ਵਿੱਚ ਹੀ ਬਦਲ ਸਕਦੀ ਹੈ। ਇਹ ਵਾਟਰ ਬਾਕਸ ਚਾਰ ਪੰਜ ਪਿੰਡਾਂ ਦਾ ਸਾਂਝਾ ਵਾਟਰ ਬਾਕਸ ਹੈ, ਸਾਰੇ ਸਰਪੰਚਾਂ ਦਾ ਸਾਂਝਾ ਹੈ, ਪਰ ਇਸ ਸੁਰਿੰਦਰ ਸਿੰਘ ਬਿੱਟੂ ਨੇ ਆਪਦੇ ਹੱਥੀਂ ਅਤੇ ਪਿੰਡ ਦੇ ਸਹਿਯੋਗ ਨਾਲ ਇਹ ਵੀਰੋ ਕੰਮ ਕਰਿਆ ਤੇ।
ਸਾਰੇ ਸਰਪੰਚਾਂ